ਗੋਲੀਆਂ ਬਰਾਮਦ ਕੀਤੀਆਂ, ਕਿੰਨੀ ਮਾਤਰਾ 'ਚ ਗੋਲੀਆਂ ਨੇ, ਕੌਣ ਦੋਸ਼ੀ?
ਕੱਲ੍ਹ ਸਾਡਾ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਦਰ ਥਾਣੇ ਦੀ ਹੱਦ ਦੇ ਵਿੱਚ ਸਾਡੇ ਸੀਆਈਏ ਦੇ ਮੈਡਮ ਨੇ ਥਾਣੇਦਾਰ ਸਵਰਨਜੀਤ ਸਵਰਨ ਕੌਰ, ਆਪਣੇ ਡੀਐਸਪੀ ਡੀ ਔਰ ਇੰਚਾਰਜ ਸੀਆਈਏ, ਇਹਨਾਂ ਦੇ ਦੇਖ ਰੇਖ ਹੇਠ ਇਹਨਾਂ ਨੇ ਜਿਹੜੀ ਉੱਥੇ ਜਦੋਂ ਗਸ਼ਤ ਔਰ ਨਾਕੇ ਦੀ ਕਾਰਵਾਈ ਚੱਲ ਰਹੀ ਸੀਗੀ, ਇੱਕ ਸ਼ੱਕੀ ਫੋਰਚੂਨਰ ਨੂੰ ਰੋਕਿਆ, ਜਿਹਦੇ ਵਿੱਚੋਂ ਜਿਹੜੇ ਦੋ ਬੰਦੇ, ਅਰਸ਼ਦੀਪ ਸਿੰਘ, ਇਹ ਹੈਗਾ ਜ਼ਿਲ੍ਹਾ ਸਿਰਸੇ ਦਾ, ਔਰ ਹੈਪੀ ਰਮਦਿੱਤੇ ਵਾਲਾ ਜਿਹੜਾ ਮਾਨਸਾ ਦੇ ਨੇ। ਇਹਨਾਂ ਦੀ ਜਿਹੜੀ ਸਰਚ ਦੇ ਵਿੱਚ ਜਿਹੜੀ ਅਚਨਚੇਤ ਜਦੋਂ ਇਹ ਕੀਤੀ ਗਈ ਤੇ ਵਿੱਚੋਂ 1000 ਜਿਹੜੀਆਂ ਨਸ਼ੀਲੀਆਂ ਗੋਲੀਆਂ, that is ਐਟੀਜ਼ੋਲਮ, ਔਰ 1,00,200 ਸਿਗਨੇਚਰ ਕੈਪਸੂਲ ਔਰ 25,000 ਰੁਪਏ ਜਿਹੜਾ ਡਰੱਗ ਮਨੀ ਜਿਹੜੀ ਇਹਨਾਂ ਕੋਲੋਂ ਰਿਕਵਰ ਹੋਈ ਹੈ। ਔਰ ਅਸੀਂ ਇਹਨਾਂ ਦੀ ਉਸੇ ਵੇਲੇ ਮੌਕੇ ਤੇ ਅਰੈਸਟ ਕਰਕੇ ਅੱਜ ਅਸੀਂ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਬਾਅਦ 'ਚ ਜਿਹੜੀ ਇਹਦਾ ਫਾਰਵਰਡ ਔਰ ਬੈਕਵਰਡ ਜਿਹੜੀ ਲਿੰਕੇਜਸ ਆ, ਇਹ ਕਿੱਥੋਂ ਲੈ ਕੇ ਆਏ ਆ, ਕੀ ਇਹਨਾਂ ਦੀ ਮੋਡਸ ਆਪਰੈਂਡੀ ਹੈ, ਇਹ ਸਾਰਾ ਤਹਿ ਤੱਕ ਜਾ ਕੇ ਫਿਰ ਅਸੀਂ ਇਹਨੂੰ ਜਿਹੜਾ ਕਲਮੀਨੇਟ ਕਰਾਂਗੇ ਇਸ ਕੇਸ ਨੂੰ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ?
ਪਹਿਲਾਂ ਜਿਹੜਾ ਰਮਦਿੱਤੇ ਵਾਲਾ ਮੁੰਡਾ ਹੈ, ਇਹ 'ਤੇ ਇੱਕ 2021 ਦਾ ਚੋਰੀ ਦਾ ਪਰਚਾ ਜ਼ਰੂਰ ਹੈਗਾ, ਬਾਕੀ ਹੋਰ ਕੋਈ ਪਰਚਾ ਨਹੀਂ ਹੈ।
ਇਹ ਦੱਸਿਆ ਨਹੀਂ ਸਰ, ਕਿੱਥੋਂ ਲੈ ਕੇ ਆਉਂਦੇ ਤੇ ਵੇਚਦੇ ਕਿੱਥੇ?
ਹਾਂ, ਜਿਵੇਂ ਮੈਂ ਦੱਸਿਆ, ਕਿਉਂਕਿ ਇਨੀਸ਼ੀਅਲੀ ਜਿਹੜੀ ਅਜੇ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਨੂੰ ਫੜਿਆ ਹੈ, ਹੁਣ ਇਹਨਾਂ ਦਾ ਰਿਮਾਂਡ ਲੈ ਕੇ ਉਸ ਤੋਂ ਬਾਅਦ ਜਿਹੜੀ ਹੈ ਜਿਹੜੀ ਘੋਖ ਡੂੰਘਾਈ ਨਾਲ ਜਿਹੜੀ ਅਸੀਂ ਇਹਨਾਂ ਦੀ ਕਰਕੇ ਪੁੱਛਗਿੱਛ, ਫਿਰ ਇਸ ਚੀਜ਼ ਦਾ ਸਾਰਾ ਸਿੱਟਾ ਕੱਢਾਂਗੇ ਕਿ ਆਉਂਦੀ ਕਿੱਥੋਂ ਹੈ ਔਰ ਜਾਂਦੀ ਕਿੱਥੇ ਹੈ। ਪੂਰਾ ਬੈਕਵਰਡ ਔਰ ਫਾਰਵਰਡ ਲਿੰਕ ਅਸੀਂ ਕੱਢਾਂਗੇ।
ਦੋਸ਼ੀ ਸਰ ਦੋ ਹੈ ਕਿ ਵੱਧ ਵੀ ਸਕਦੇ?
ਦੋਸ਼ੀ ਜਿਹੜੇ ਮੌਕੇ ਤੇ ਆ, ਉਹ ਤੇ ਦੋ ਹੀ ਨੇ, ਬਾਕੀ ਜੇ ਜਿੱਥੋਂ ਲਿਆਏ ਆ ਅਸੀਂ ਛੱਡਾਂਗੇ ਕਿਸੇ ਨੂੰ ਨਹੀਂ, ਉਹ ਵੀ ਸਾਰੇ ਆਉਣਗੇ ਵਿੱਚ ਹੀ ਇਹਦੇ।
ਸਰ, ਪਰਚੇ ਬਹੁਤ ਜ਼ਿਆਦਾ ਦਰਜ ਹੋ ਰਹੇ ਨੇ, ਮਾਨਸਾ ਜ਼ਿਲ੍ਹਾ ਪਹਿਲੇ ਨੰਬਰ ਵੱਲ ਵੀ ਆ ਰਿਹਾ ਨਸ਼ਿਆਂ ਵੱਲ, ਕੀ ਕਾਰਨ ਹੈ ਸਰ?
ਨੰਬਰ 1 ਤੇ ਨਹੀਂ, ਤੁਸੀਂ ਮੈਡੀਕਲ ਜ਼ਰੂਰ ਸਾਡੇ ਇੱਥੇ ਸਿਗਨੇਚਰ ਵਗੈਰਾ ਦਾ ਜਿਹੜਾ ਹੈਗਾ, ਬਟ ਅਸੀਂ ਕਿਸੇ ਨੂੰ ਛੱਡ ਨਹੀਂ ਰਹੇ, ਨਾ ਕੋਈ ਸਾਡੀ ਕੋਈ ਮਰਸੀ ਵਾਲਾ ਵਤੀਰਾ ਹੈ, ਉਹ ਬਿਲਕੁਲ ਅਸੀਂ ਕੋਈ ਪਰਚੇ ਫੜ ਰਹੇ ਹਾਂ ਤਾਂ ਹੀ ਪਰਚੇ ਵੱਧ ਤੋਂ ਵੱਧ ਹੋ ਰਹੇ ਆ ਔਰ ਅਸੀਂ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ ਔਰ ਇਹਨੂੰ ਅਸੀਂ ਜੋ ਪੰਜਾਬ ਸਰਕਾਰ ਦਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ, ਇਹਨੂੰ ਅਸੀਂ ਜਿਹੜਾ ਪੂਰਾ ਸਿਖਰ ਤੇ ਪੂਰੀ ਸਕਸੈਸਫੁਲ ਪਹੁੰਚਾਉਣ ਦੇ ਅਸੀਂ ਵਚਨਬੱਧ ਹਾਂ।